ਚੰਡੀਗੜ੍ਹ ਨੈਸ਼ਨਲ ਕਰਾਫਟ ਮੇਲਾ, ਇਹ 14ਵਾਂ ਚੰਡੀਗੜ੍ਹ ਨੈਸ਼ਨਲ ਕਰਾਫਟ ਮੇਲਾ, ਜਿਹੜਾ ਕਿ North Zone Cultural Centre Patiala, Ministry of Culture, Government of India ਅਤੇ ਯੂਟੀ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੋਨਾਂ ਵੱਲੋਂ ਮਿਲ ਕੇ ਲਗਾਇਆ ਜਾਂਦਾ। ਇਸ ਤੋਂ ਪਹਿਲਾਂ ਜਿਹੜੇ 13 ਮੇਲੇ ਹੋਏ ਆ, ਬੜੇ ਸਫਲਤਾਪੂਰਵਕ ਇਸ ਕਲਾਗ੍ਰਾਮ ਦੇ ਇਸ ਸੋਹਣੇ ਵਿਹੜੇ 'ਚ ਹੋਏ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਚੰਡੀਗੜ੍ਹ ਦੇ ਕਲਾਗ੍ਰਾਮ ਗਰਾਊਂਡ ਦੇ ਵਿੱਚ ਖੜਾ ਹਾਂ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਦਾ ਸਭ ਤੋਂ ਵੱਡਾ ਜਿਹੜਾ ਮੇਲਾ ਹੈਗਾ, ਕਾਰਨੀਵਲ ਮੇਲਾ ਜਿਹੜਾ ਹੈਗਾ, ਉਹ ਇਸ ਕਲਾਗ੍ਰਾਮ ਦੇ ਗਰਾਊਂਡ ਦੇ ਵਿੱਚ ਲੱਗਦਾ। ਤੇ ਤੁਹਾਨੂੰ ਦੱਸ ਦਈਏ ਕੱਲ ਤੋਂ ਜਿਹੜਾ ਹੈਗਾ ਮੇਲਾ ਸਟਾਰਟ ਹੋਣ ਜਾ ਰਿਹਾ ਹੈ ਤੇ ਮੇਰੇ ਨਾਲ ਅਸਿਸਟੈਂਟ ਡਾਇਰੈਕਟਰ ਨੇ, ਮੇਲੇ ਨੂੰ ਜਿਹੜਾ ਕਮਾਂਡ ਵੀ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਕੀ ਕੁਝ ਮੇਲੇ ਦੇ ਵਿੱਚ ਚੰਡੀਗੜ੍ਹ ਦੇ ਲੋਕਾਂ ਨੂੰ, ਟਰਾਈ ਸਿਟੀ ਦੇ ਲੋਕਾਂ ਨੂੰ ਦੇਖਣ ਨੂੰ ਮਿਲੇਗਾ। ਮੇਰੇ ਨਾਲ ਨੇ ਸਰ, ਬਹੁਤ ਬਹੁਤ ਸਵਾਗਤ ਸਭ ਤੋਂ ਪਹਿਲਾਂ ਤਾਂ।
ਬਹੁਤ ਬਹੁਤ ਧੰਨਵਾਦ ਜੀ, thank you, welcome. ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਨਿੱਘੀ ਜੀ ਆਇਆਂ 14ਵੇਂ ਚੰਡੀਗੜ੍ਹ ਨੈਸ਼ਨਲ ਕਰਾਫਟ ਮੇਲੇ ਦੇ ਵਿੱਚ, ਤੇ ਤੁਸੀਂ ਆਏ ਹੋ, ਇਸ ਨੂੰ ਕਵਰ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸਰ, ਕੀ ਕੁਝ ਖਾਸ ਰਹੇਗਾ ਮੇਲੇ ਦੇ ਵਿੱਚ? ਆਖਰਕਾਰ ਸਭ ਤੋਂ ਵੱਡਾ ਮੇਲਾ ਇਹ ਚੰਡੀਗੜ੍ਹ ਦਾ ਮੰਨਿਆ ਜਾਂਦਾ ਹੈ।
ਚੰਡੀਗੜ੍ਹ ਦਾ ਜਿਹੜਾ ਇਹ ਚੰਡੀਗੜ੍ਹ ਨੈਸ਼ਨਲ ਕਰਾਫਟ ਮੇਲਾ, ਇਹ 14ਵਾਂ ਚੰਡੀਗੜ੍ਹ ਨੈਸ਼ਨਲ ਕਰਾਫਟ ਮੇਲਾ, ਜਿਹੜਾ ਕਿ North Zone Cultural Centre Patiala, Ministry of Culture, Government of India ਅਤੇ ਯੂਟੀ ਐਡਮਿਨਿਸਟ੍ਰੇਸ਼ਨ ਚੰਡੀਗੜ੍ਹ ਦੋਨਾਂ ਵੱਲੋਂ ਮਿਲ ਕੇ ਲਗਾਇਆ ਜਾਂਦਾ। ਇਸ ਤੋਂ ਪਹਿਲਾਂ ਜਿਹੜੇ 13 ਮੇਲੇ ਹੋਏ ਆ, ਬੜੇ ਸਫਲਤਾਪੂਰਵਕ ਇਸ ਕਲਾਗ੍ਰਾਮ ਦੇ ਇਸ ਸੋਹਣੇ ਵਿਹੜੇ 'ਚ ਹੋਏ ਆ। ਇਹ 14ਵਾਂ ਮੇਲਾ ਉਹ 13 ਮੇਲਿਆਂ ਦੀ ਜਿਹੜੀ ਯਾਦ ਹੈ, ਉਹਨੂੰ ਹੋਰ ਵੀ ਮਤਲਬ ਜਾਗਰੂਕ ਕਰੇਗਾ। ਇਹ ਮੇਲਾ ਉਹਨਾਂ ਤੋਂ ਵੀ ਖੂਬਸੂਰਤ ਮੇਲਾ ਲੱਗਣ ਜਾ ਰਿਹਾ।
ਕਿੱਥੋਂ ਕਿੱਥੋਂ ਜਿਹੜੇ ਲੋਕ ਨੇ, ਸੰਸਕ੍ਰਿਤੀ, ਭਾਰਤ ਦੀ ਸੰਸਕ੍ਰਿਤੀ ਕਿੱਥੇ ਕਿੱਥੇ ਦੇਖਣ ਨੂੰ ਮਿਲੇਗੀ ਸਰ ਇੱਥੇ?
ਇਸ ਮੇਲੇ ਦੇ ਵਿੱਚ ਲਗਭਗ 200 ਦੇ ਕਰੀਬ ਸਾਡੇ ਜਿਹੜੇ ਸ਼ਿਲਪਕਾਰ ਤੇ ਦਸਤਕਾਰ ਨੇ, ਉਹ ਇਸ ਮੇਲੇ ਦੇ ਵਿੱਚ ਭਾਗ ਲੈ ਰਹੇ ਨੇ ਔਰ ਲਗਭਗ ਸਾਡੇ 24 ਜਾਂ 25 ਸਟੇਟਾਂ ਦੇ ਜਿਹੜੇ ਹੈਗੇ ਸ਼ਿਲਪਕਾਰ, ਦਸਤਕਾਰ ਇਹਦਾ ਹਿੱਸਾ ਬਣਨਗੇ। ਲਗਭਗ ਪੂਰਾ ਭਾਰਤ ਹੀ ਇਸ ਮੇਲੇ ਦੇ ਵਿੱਚ ਆਏਗਾ। ਤੁਸੀਂ ਸਾਡੇ ਜਿਹੜੇ ਸ਼ਿਲਪਕਾਰ ਤੇ ਦਸਤਕਾਰ ਨੇ, ਉਹਨਾਂ 'ਚ ਬਹੁਤ ਸਾਰੇ ਨੈਸ਼ਨਲ ਅਵਾਰਡੀ ਨੇ, ਬਹੁਤ ਸਾਰੇ ਸਟੇਟ ਅਵਾਰਡੀ ਨੇ, ਪਦਮ ਸ਼੍ਰੀ ਵੀ ਨੇ। ਉਹ ਇਸ ਮੇਲੇ 'ਚ ਆਪਣਾ ਹਿੱਸਾ ਲੈ ਰਹੇ ਨੇ ਤੇ ਆਪਣੇ ਆਪਣੇ ਹੱਥਾਂ ਰਾਹੀਂ ਜਿਹੜੀ ਉਹਨਾਂ ਨੇ ਚੀਜ਼ਾਂ ਬਣਾਈਆਂ, ਬਹੁਤ ਹੀ ਖੂਬਸੂਰਤ, ਉਹ ਮਤਲਬ ਹਰ ਉਸ 'ਚ ਉਹ ਇਸ ਮੇਲੇ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਤੇ ਉਹ ਬਹੁਤ ਖੂਬਸੂਰਤ ਤਰੀਕੇ ਨਾਲ ਸਜਾਇਆ ਹੋਇਆ ਮੇਲਾ।
ਬੜੇ ਵੱਡੇ ਸਿੰਗਰ ਵੀ ਇੱਥੇ ਆਪਣੇ ਪਰਫਾਰਮੈਂਸ ਦਿਖਾਣਗੇ ਇੱਥੇ, ਤੇ ਕਿਹੜੇ ਕਿਹੜੇ ਸਿੰਗਰ ਇੱਥੇ ਪਹੁੰਚ ਰਹੇ, ਕਿਹੜੀ ਕਿਹੜੀ ਰਾਤ ਨੂੰ ਪਹੁੰਚ ਰਹੇ ਨੇ ਸਰ?
ਇਸ ਮੇਲੇ ਦੇ ਵਿੱਚ ਜਿਸ ਤਰ੍ਹਾਂ ਕਿ 24 ਤੋਂ 25 ਰਾਜਾਂ ਦੇ ਮਤਲਬ ਸਾਡੇ ਕਰਾਫਟਸ ਦੇ ਲੋਕ ਆ ਰਹੇ ਆ, ਉਸੇ ਤਰ੍ਹਾਂ 24-25 ਰਾਜਾਂ ਦੇ ਸਾਡੇ ਸਟੇਟਸ ਦੇ ਸਾਡੇ ਲੋਕ ਨਾਚ ਵੀ ਆ ਰਹੇ ਆ। ਲੋਕ ਨਾਚ ਤੇ ਲੋਕ ਸੰਗੀਤ ਦੇ ਲੋਕ ਆ ਰਹੇ ਆ। ਹਾਂ, ਤੁਸੀਂ ਵੱਡੇ ਵੱਡੇ ਸਿੰਗਰਾਂ ਦੀ ਗੱਲ ਕੀਤੀ ਹੈ। ਅਸੀਂ ਇਸ ਮੇਲੇ ਦੇ ਵਿੱਚ ਪਹਿਲੇ ਦਿਨ ਜਿਹੜਾ ਹੈ 29 ਤਰੀਕ ਨੂੰ ਇਹ ਮੇਲੇ ਦਾ ਆਗਾਜ਼ ਹੋਏਗਾ ਤੇ ਸਾਡੇ ਬਹੁਤ ਹੀ ਮਾਣਯੋਗ ਰਾਜਪਾਲ ਪੰਜਾਬ, ਜਿਹੜੇ ਕਿ ਚੇਅਰਮੈਨ ਵੀ ਨੇ ਨਾਰਥ ਜ਼ੋਨ ਕਲਚਰ ਸੈਂਟਰ ਦੇ ਔਰ ਐਡਮਿਨਿਸਟ੍ਰੇਟਰ ਨੇ ਯੂਟੀ ਚੰਡੀਗੜ੍ਹ ਦੇ, ਉਸ ਦਾ ਉਦਘਾਟਨ ਕਰਨਗੇ ਆਪਣੇ ਕਰ ਕਮਲਾਂ ਨਾਲ। ਹੋਰ ਵੀ ਬਹੁਤ ਸਾਰੇ ਸਾਡੇ ਮਤਲਬ ਗੈਸਟ ਆਉਣਗੇ, ਬਹੁਤ ਸਾਰੇ ਗਣਮਾਨਿਆ ਵਿਅਕਤੀ ਆਉਣਗੇ। ਔਰ ਜਿੱਥੇ ਤੱਕ ਪਹਿਲੇ ਦਿਨ ਅਸੀਂ ਇੱਕ ਪ੍ਰਸਤੁਤੀ ਹੋਏਗੀ, ਜਿਹੜੀ ਕਿ ਪੰਜਾਬ, ਹਿੰਦੁਸਤਾਨ ਦੇ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਸਾਡੇ ਮਿਊਜ਼ੀਸ਼ੀਅਨ ਨੇ, ਉਹਨਾਂ ਦੀ ਲੋਕ ਸੰਗੀਤ ਦੀ ਇੱਕ ਪ੍ਰਸਤੁਤੀ ਹੋਏਗੀ। ਉਸ ਦੇ ਨਾਲ ਨਾਲ ਸਾਰੇ ਜਿਹੜੇ ਡਾਂਸਿਸ ਨੇ, ਉਹਨਾਂ ਦੀ ਇੱਕ ਕੋਰੀਓਗ੍ਰਾਫ ਪ੍ਰੈਜੈਂਟੇਸ਼ਨ ਹੋਏਗੀ। ਉਸ ਤੋਂ ਬਾਅਦ ਸਾਡੇ ਕੰਵਰ ਗਰੇਵਾਲ, ਜਿਹੜੇ ਕਿ ਸੂਫੀ ਗਾਇਕ ਨੇ, ਉਹ ਇਸ ਮੇਲੇ ਦਾ ਆਗਾਜ਼ ਕਰਨਗੇ। ਦੂਜੇ ਦਿਨ ਫਿਰ ਗੁਰਨਾਮ ਭੁੱਲਰ, ਉਹ ਇਸ ਮੇਲੇ 'ਚ ਆਉਣਗੇ ਤੇ ਉਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਸਿੰਗਰ ਆ, ਉਹ ਦੂਜੇ ਦਿਨ ਵੀ ਹੋਣਗੇ ਦਿਨ 'ਚ, ਪਰ ਨਾਈਟ ਉਹਨਾਂ ਦੀ ਗੁਰਨਾਮ ਭੁੱਲਰ ਦੀ ਹੋਏਗੀ। ਤੇ ਇਹਦਾ ਤੀਜਾ ਦਿਨ ਜਿਹੜਾ ਕਿ ਸਾਡਾ ਮਤਲਬ 1 ਦਸੰਬਰ, ਸਾਡੇ 'ਚ ਪਦਮ ਸ਼੍ਰੀ ਸੁਰੇਸ਼ ਵਾਡੇਕਰ ਜੀ ਔਰ ਪਦਮਾ ਵਾਡੇਕਰ ਜੀ, ਬਾਲੀਵੁੱਡ ਸਟਾਰ, ਜਦੋਂ ਕਿ ਅਸੀਂ ਨਾਂ ਲੈਂਦੇ ਚੁਣਿੰਦਾ ਨਾਂ ਸਾਡੇ ਟਿਪਸ ਤੇ ਹੁੰਦੇ ਨੇ, ਤੇ ਉਹ ਵੀ ਆਪਣੀ ਪੇਸ਼ਕਾਰੀ ਇਸ ਮੇਲੇ ਦੇ ਵਿੱਚ ਦੇਣਗੇ। ਔਰ ਉਸੇ ਦਿਨ ਦਿਨ ਦੇ ਵਿੱਚ ਸਤਵਿੰਦਰ ਬੁੱਗਾ, ਉਹ ਵੀ ਆਪਣੀ ਪੇਸ਼ਕਾਰੀ ਇਸ 'ਚ ਦੇਣਗੇ। ਔਰ 2 ਤਰੀਕ ਨੂੰ ਕੁਲਵਿੰਦਰ ਬਿੱਲਾ ਇੱਥੇ ਆਉਣਗੇ। ਉਸ ਦੇ ਨਾਲ ਨਾਲ 2 ਤਰੀਕ ਨੂੰ ਹਰਿਆਣਾ ਦੀ ਰਾਗਣੀ, ਉਹ ਵੀ ਇਸ ਮੇਲੇ 'ਚ ਹੋਏਗੀ, ਈਸ਼ਵਰ ਸ਼ਰਮਾ ਤੇ ਉਹਨਾਂ ਦੇ ਸਾਥੀ ਆਉਣਗੇ। ਤੇ 3 ਤਰੀਕ ਨੂੰ ਦਿਨ ਦੇ ਵਿੱਚ ਮੈਡਮ ਸੁਖੀ ਬਰਾੜ ਇਸ ਮੇਲੇ 'ਚ ਆਉਣਗੇ। ਤੇ ਜਿਹੜੀ 3 ਤਰੀਕ ਆ, ਉਹ ਨਾਈਟ ਆ ਸਾਡੀ ਹਿਮਾਚਲ ਦੀ, ਹਿਮਾਚਲੀ ਨਾਈਟ ਆ। ਉਹਦੇ 'ਚ ਕਾਕੂ ਰਾਮ ਠਾਕੁਰ ਔਰ ਮੈਡਮ ਭਾਰਦਵਾਜ, ਮਤਲਬ ਉਹ ਆਪਣੇ ਹਿਮਾਚਲ ਦੇ ਜਿਹੜੇ ਪਪੂਲਰ Song ਆ, ਉਹਨਾਂ ਦੇ ਨਾਲ ਹਿਮਾਚਲ ਦੇ ਲੋਕਾਂ ਨੂੰ, ਉਹਨਾਂ ਦੀ ਨਾਟੀ ਆ, ਉਸ ਦੇ ਨਾਲ ਉਹਨਾਂ ਨੂੰ ਮਤਲਬ ਝੂਲਣ ਲਈ ਮਜਬੂਰ ਕਰਨਗੇ। ਔਰ 4 ਤਰੀਕ ਨੂੰ ਫਿਰੋਜ਼ ਖਾਨ, ਪੰਜਾਬ ਦਾ ਇੱਕ ਬਹੁਤ ਹੀ ਸੁਰੀਲਾ ਗਾਇਕ ਫਿਰੋਜ਼ ਖਾਨ 4 ਤਰੀਕ ਨੂੰ ਇਸ ਮੇਲੇ 'ਚ ਆਏਗਾ। ਔਰ 5 ਤਰੀਕ ਨੂੰ ਅਸੀਂ ਉੱਤਰਾਖੰਡ ਦੀ ਨਾਈਟ ਰੱਖੀ ਹੈ। ਉੱਤਰਾਖੰਡ ਦੀ ਨਾਈਟ ਆਰਿਆ, ਮਿਸਟਰ ਆਰਿਆ, ਜੋ ਕਿ ਪੂਰਾ ਵਰਲਡ ਫੇਮ ਨੇ, ਬਹੁਤ ਮਤਲਬ ਵੱਡਾ ਉਹਨਾਂ ਨੇ ਮੁਕਾਮ ਹਾਸਲ ਕੀਤਾ ਹੈ, ਇੰਦਰ ਆਰਿਆ ਨੇ, ਉਹ 5 ਤਰੀਕ ਨੂੰ ਆਪਣੀ ਪੇਸ਼ਕਾਰੀ ਦੇਗਾ। ਔਰ 6 ਤਰੀਕ ਨੂੰ ਅਸੀਂ ਸਾਡੀ J&K ਦੀ ਨਾਈਟ ਰੱਖੀ ਹੈ। ਡੋਗਰੀ ਗਾਇਕ, ਬਹੁਤ ਹੀ ਜਿਹੜਾ ਕਿ ਵਿਸ਼ਵ ਪ੍ਰਸਿੱਧ ਗਾਇਕ ਹੈ ਚਮਨ ਲਹਿਰੀ ਜੀ, ਔਰ ਕਸ਼ਮੀਰ ਤੋਂ ਸਾਡੇ ਗੁਲਜ਼ਾਰ ਗਨਈ ਸਾਹਿਬ, ਜਿਨ੍ਹਾਂ ਨੂੰ ਕਿ ਮਤਲਬ ਬੱਚਾ ਬੱਚਾ ਜਿਹੜਾ ਜੋ ਵੀ ਕਸ਼ਮੀਰੀ ਜ਼ਬਾਨ ਦਾ ਮਤਲਬ ਬੰਦਾ, ਉਹ ਬੱਚਾ ਬੱਚਾ ਨੂੰ ਬੜੇ ਹੀ ਰਿਸਪੈਕਟ ਦੇ ਨਾਲ ਉਹਨਾਂ ਨੂੰ ਗੁਰਦਾਸ ਮਾਨ ਹੀ ਕਹਿੰਦੇ ਆ ਕਸ਼ਮੀਰ ਦਾ। ਔਰ 7 ਤਰੀਕ ਨੂੰ ਹਰਭਜਨ ਮਾਨ, ਦਾ ਨਾਂ ਮਤਲਬ ਹਰ ਬੱਚੇ ਦੀ ਜ਼ੁਬਾਨ ਤੇ ਹੈ, ਜੋ ਵੀ ਪੰਜਾਬੀ ਬੋਲੀ ਨੂੰ ਜਾਣਦਾ। ਬਹੁਤ ਵੱਡੀ ਕੰਟਰੀਬਿਊਸ਼ਨ ਹੈ ਹਰਭਜਨ ਮਾਨ ਜੀ ਦੀ ਤੇ ਉਹ 7 ਤਰੀਕ ਨੂੰ ਕਰਨਗੇ। ਉਸ ਦੇ ਨਾਲ ਨਾਲ ਪ੍ਰੋਫੈਸਰ ਮੇਜਰ, ਜਿਹੜੇ ਕਿ ਫੋਕ ਆਰਕੈਸਟਰਾ ਪੰਜਾਬ ਦਾ, ਉਹਨਾਂ ਦੇ ਲੋਕ ਗੀਤ ਔਰ ਉੱਥੇ ਦਾ ਮਤਲਬ ਮਲਵਈ ਗਿੱਧਾ, ਉਹਦੀ ਪੇਸ਼ਕਾਰੀ ਹੋਏਗੀ। ਇਸ ਦੇ ਨਾਲ ਨਾਲ ਬਾਕੀ ਡਾਂਸਿਸ ਤਾਂ ਹੋਣਗੇ ਹੀ। ਔਰ 8 ਤਰੀਕ ਨੂੰ ਇਹਦਾ ਜਿਹੜਾ ਹੈਗਾ ਉਹ ਮਤਲਬ ਸਾਡੇ ਇੱਕ ਬਾਲੀਵੁੱਡ ਸਟਾਰ ਨੇ, ਉਹ ਵੀ ਮਤਲਬ ਇਸ ਮੇਲੇ ਦੇ ਵਿੱਚ ਆਪਣੀ ਸ਼ਿਰਕਤ ਕਰ ਰਹੇ ਨੇ।
ਜੇਕਰ ਗੱਲ ਕੀਤੀ ਜਾਵੇ ਸਰ, ਆਖਰਕਾਰ ਚੰਡੀਗੜ੍ਹ ਦਾ ਸਭ ਤੋਂ ਵੱਡਾ ਮੇਲਾ ਹੈ, ਕੀ ਕੁਝ ਖਾਸ ਰਹਿੰਦਾ ਹੈ ਕਿ ਇਹ ਸਭ ਤੋਂ ਵੱਡਾ ਮੇਲਾ ਹੈ?
ਇਸ ਮੇਲੇ ਦੀ ਖਾਸੀਅਤ ਇਹ ਹੈ ਕਿ ਮਤਲਬ ਜਿੰਨੀਆਂ ਵੀ ਇੱਥੇ ਕਲਚਰਲ ਜਿਹੜੀ ਪੇਸ਼ਕਾਰੀਆਂ, ਉਹ ਸਾਡੀਆਂ ਓਰੀਜਨਲ ਨੇ, ਉਹ ਬਿਲਕੁਲ ਸਾਡੇ ਮਤਲਬ ਵਿਰਾਸਤ ਦੀ ਗੱਲ ਕਰਦੇ ਆ। ਔਰ ਇਸ ਦੇ
ਵਜਾਉਣ ਵਾਲੇ ਵੀ ਆਏ ਹੋਏ ਨੇ ਜੀ, ਗਾਣ ਵਜਾਉਣ ਵਾਲੇ ਜੀ, ਕਲਚਰ ਦਿਖਾਇਆ ਜਾਂਦਾ ਹੈ।
ਇਹਦੇ ਚ ਹਰ ਤਰ੍ਹਾਂ ਦੇ, ਮੈਂ ਤੁਹਾਨੂੰ ਦੱਸਿਆ ਕਿ ਹਰ ਤਰ੍ਹਾਂ ਦੇ ਮਤਲਬ 24-25 ਰਾਜਾਂ ਦੇ ਸਾਡੇ ਲੋਕ ਨਾਚ ਕਲਾਕਾਰ ਨੇ। ਔਰ ਮੈਂ ਤੁਹਾਨੂੰ ਇਸ ਮੇਲੇ ਦੀ ਐਸੀ ਖੂਬਸੂਰਤੀ ਹੋਰ ਵੀ ਦੱਸਾਂ ਤੁਹਾਨੂੰ ਕਿ ਜਿਹੜੇ ਸਾਡੇ ਕਰਾਫਟਸਮੈਨ ਨੇ, ਸਾਡੇ ਸ਼ਿਲਪਕਾਰ ਨੇ, ਉਹ ਹੱਥੀਂ ਕੰਮ ਕਰਨਗੇ। ਇੱਕ ਅਸੀਂ ਵਿਰਾਸਤੀ ਪਿੰਡ ਵੀ ਲਾਇਆ ਪੰਜਾਬ ਦਾ, ਜਿਹਦੇ ਚ ਪੰਜਾਬ ਦੀ ਜਿਹੜੀ ਆ ਉਹ ਭਾਵੇਂ ਦਰੀ ਬੁਣਨੀ ਆ, ਭਾਵੇਂ ਚਰਖਾ ਕੱਤਣਾ, ਭਾਵੇਂ ਮਤਲਬ ਨਾਲੇ ਬੁਣਨਾ, ਉਹ ਵੀ ਹੈ। ਤੇ ਉਸ ਦੇ ਨਾਲ ਨਾਲ ਇੱਕ ਸਾਡੀ ਵਿਰਾਸਤੀ ਸਟਰੀਟ ਵੀ ਹੈ, ਜਿਹਦੇ ਚ ਸਾਡੇ ਉੱਤਰ ਭਾਰਤ ਦੇ ਜਿੰਨੇ ਵੀ ਸਾਡੇ ਸ਼ਿਲਪਕਾਰ ਨੇ, ਉਹ ਮਤਲਬ ਆਪਣਾ ਆਪਣਾ ਡੈਮੋ ਦੇਣਗੇ। ਜਿਵੇਂ ਕਿ ਖੱਡੀਆਂ, ਮਤਲਬ ਸਾਡੀਆਂ ਜਿਵੇਂ ਕਸ਼ਮੀਰੀ ਸ਼ਾਲ ਕਿਵੇਂ ਬਣਦੀ ਹੈ, ਉਹ ਖੱਡੀ ਦੀ ਡੈਮੋਨਸਟ੍ਰੇਸ਼ਨ ਹੋਏਗੀ। ਆਪਣਾ ਖੇਸ ਕਿਵੇਂ ਬਣਦੇ ਆ, ਉਹ ਮਤਲਬ ਸਾਡੀ ਦਰੀ ਕਿਵੇਂ ਬਣਦੀ ਹੈ, ਉਹ ਇੱਕ ਪੂਰੀ ਐਤਕੀ ਇਸ ਮੇਲੇ 'ਚ।
ਆਖਰ ਦੇ ਵਿੱਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ, ਚੰਡੀਗੜ੍ਹ ਦੇ ਪਬਲਿਕ ਨੂੰ, ਕਰਾਫਟ ਮੇਲੇ ਨੂੰ ਲੈ ਕੇ ਜੀ?
ਮੈਂ ਬਿਲਕੁਲ ਜਿਹੜਾ ਟਰਾਈ ਸਿਟੀ ਹੈ ਔਰ ਜਿੱਥੇ ਤੱਕ ਵੀ ਤੁਹਾਡਾ ਚੈਨਲ ਜਾਂਦਾ, ਮੈਂ ਸਾਰਿਆਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਔਰ ਕਿ ਇਸ ਤਰ੍ਹਾਂ ਦੇ ਜਿਹੜੇ ਮਹਾਕੁੰਭ ਨੇ ਕਲਾ ਦੇ, ਉਹ ਮਤਲਬ ਤੁਹਾਨੂੰ ਬਹੁਤ ਘੱਟ ਵੇਖਣ ਨੂੰ ਮਿਲਦੇ ਨੇ। ਹਾਂ, ਮੇਲੇ ਬਹੁਤ ਲੱਗਦੇ ਆ, ਪਰ ਇਹ ਮੇਲਾ ਵਿਲੱਖਣ ਮੇਲਾ। ਇਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਓ, ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਓ, ਤਾਂ ਕਿ ਤੁਹਾਨੂੰ ਆਪਣੇ ਜਿਹੜਾ ਅਮੀਰ ਭਾਰਤ ਹੈ, ਜਿਹੜਾ ਕਿ ਸੱਭਿਆਚਾਰਕ ਤੌਰ ਤੇ ਬਹੁਤ ਅਮੀਰ ਭਾਰਤ ਆ, ਉਹਦੇ ਤੁਹਾਨੂੰ ਦਰਸ਼ਨ ਕਰਨ ਨੂੰ ਮਿਲਣਗੇ। ਪੂਰੀਆਂ ਸਟੇਟਸ ਤੋਂ ਜਿੰਨੀ ਵੀ ਕਲਾਵਾਂ ਆ ਰਹੀਆਂ ਨੇ, ਉਹ ਸਾਡੀਆਂ ਰੀਅਲ ਫਾਰਮ ਨੇ। ਔਰ ਇਸ ਦੇ ਨਾਲ ਨਾਲ ਇੱਕ ਫੂਡ ਸਟਾਲ, ਸਾਡੇ 15 ਸਟੇਟਾਂ ਦੇ ਖਾਣੇ, ਲਜ਼ੀਜ਼ ਖਾਣੇ, ਜਿਹੜੇ ਸਾਡੇ ਟ੍ਰੈਡੀਸ਼ਨਲ ਖਾਣੇ ਨੇ, ਉਹ ਵੀ ਤੁਹਾਨੂੰ ਇਸ ਮੇਲੇ ਦੇ ਵਿੱਚ ਸਵਾਦ ਲੈਣ ਨੂੰ ਮਿਲਣਗੇ। ਤੁਸੀਂ ਉਹਨਾਂ ਨੂੰ ਵੀ ਦੇਖੋ। ਔਰ ਜਿਹੜੇ ਇੱਥੇ ਸਾਡੇ ਜੋ ਇੱਥੇ ਸਾਡੇ ਆਰਟੀਫੈਕਟਸ, ਜੋ ਕਾਫੀ ਚੀਜ਼ਾਂ ਇਹੋ ਜਿਹੀਆਂ ਸਜਾਈਆਂ ਇਸ ਮੇਲੇ ਨੂੰ ਇਸ ਢੰਗ ਦੇ ਨਾਲ, ਮਤਲਬ ਜਿਵੇਂ ਕਿ ਸਾਡੀ ਕੋਈ ਵਾਲ ਪੇਂਟਿੰਗ ਹੈ ਜਾਂ ਸਾਡਾ ਜਿਹੜਾ ਗੇਟ ਵੀ ਬਣਿਆ, ਉਹ ਲਦਾਖ ਦੇ ਕਲਚਰ ਨੂੰ ਮਤਲਬ ਰਿਪਰੈਜ਼ੈਂਟ ਕਰ ਰਿਹਾ। ਔਰ ਸਾਡੇ ਗਿਰੀ ਸਾਹਿਬ ਜਿਹੜੇ ਕਿ ਮਤਲਬ ਡਿਜ਼ਾਈਨ ਕਰ ਰਹੇ ਨੇ ਇਹਨਾਂ ਸਾਰੀ ਚੀਜ਼ਾਂ ਨੂੰ, ਤੁਸੀਂ ਆ ਕੇ ਦੇਖੋਗੇ, ਤੁਹਾਨੂੰ ਬਹੁਤ ਹੀ ਵਿਲੱਖਣ ਮੇਲਾ ਲੱਗੇਗਾ ਔਰ ਤੁਸੀਂ ਬਹੁਤ ਕੁਝ ਇਸ ਮੇਲੇ ਚੋਂ ਸਿੱਖ ਕੇ ਜਾਓਗੇ, ਕਿਉਂਕਿ ਇਹ ਮੇਲਾ ਸਿਰਫ ਤੁਹਾਡੇ ਮਨੋਰੰਜਨ ਦਾ ਹੀ ਸਾਧਨ ਨਹੀਂ ਹੈ ਤੇ ਤੁਹਾਨੂੰ ਐਜੂਕੇਟ ਵੀ ਕਰੇਗਾ ਕਿ ਸਾਡਾ ਭਾਰਤ ਕਿੰਨਾ ਸੁੰਦਰ ਹੈ ਔਰ ਇਹ ਭਾਰਤ ਦੀ ਜਿਹੜੀ ਖੂਬਸੂਰਤੀ, ਇਹਦੀਆਂ ਲੋਕ ਕਲਾਵਾਂ, ਇਹਦਾ ਲੋਕ ਸੰਗੀਤ, ਇਹਦੇ ਮਤਲਬ ਸ਼ਿਲਪਕਾਰ, ਇਹਦੇ ਦਸਤਕਾਰ, ਉਹਨਾਂ ਕਰਕੇ ਭਾਰਤ ਨੂੰ ਜਿਹੜਾ ਅਸੀਂ ਦੁਨੀਆ ਵਿੱਚ ਜਿਹੜਾ ਬਹੁਤ ਵੱਡਾ ਨਾਂ ਰੁਤਬਾ ਹਾਸਲ ਹੈ ਔਰ ਇਹ ਭਾਰਤ ਵਾਕਈ ਸੋਨੇ ਦੀ ਚਿੜੀ ਹੈ। ਤੇ ਆ ਕੇ ਦੇਖੋ, ਕਿਉਂਕਿ ਹੁਨਰ ਕਰਕੇ ਅਸੀਂ ਸੋਨੇ ਦੀ ਚਿੜੀ ਇਸ ਭਾਰਤ ਨੂੰ ਕਹਿੰਦੇ ਹਾਂ ਤੇ ਹੁਨਰਮੰਦ ਲੋਕਾਂ ਦਾ ਇਹ ਮਹਾਕੁੰਭ ਹੈ। ਸੋ ਆਓ, ਤੁਸੀਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਸ ਮੇਲੇ ਦਾ ਹਿੱਸਾ ਬਣੋ ਔਰ ਦੇਖੋ ਆਪਣੇ ਸੁੰਦਰ ਭਾਰਤ ਨੂੰ।
सर, हम चंडीगढ़ में 7-8 बार आ चुके हैं परफॉर्म करने। हमारी महाराष्ट्र की लोक संस्कृति को आगे बढ़ाने के लिए हम नॉर्दर्न कल्चरल सेंटर पटियाला हमें लगातार बुलाती है। अभी कंटिन्यू चंडीगढ़ क्राफ्ट मेला में हमारा चौथा साल है, हम प्रेजेंट करते हैं लावनी। हमारा दूसरा भी लोक नृत्य है कोली, पर अभी हम लावनी प्रस्तुत करने के लिए इधर आए हैं।
कैसा लग रहा है और जब सारा हिंदुस्तान का कल्चर यहाँ देखने को मिल रहा है तो कैसी फीलिंग्स आती हैं?
मिनिस्ट्री ऑफ कल्चर ने जो ये मतलब ये करी है कि बाबा भारत में बहुत सारे राज्य है, कि अनेक राज्य में अलग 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 प्रकार की लोक संस्कृति है, बोली भाषा अलग है, पहनावा अलग है। एक दूसरे को जानना चाहिए, आगे वाली पीढ़ी को समझना चाहिए कि अपने भारत में बहुत मतलब क्या क्या देखने लायक है। तो इसलिए मिनिस्ट्री ऑफ कल्चर ने ऐसे फोक डांस के या फोक प्रोग्राम्स ऐसे रखे, पूरे भारत में रखे जाते हैं उनकी तरफ से। तो जैसे अभी पटियाला में मतलब पटियाला जोन अभी चंडीगढ़ में हर साल ये मेला होता है, तो उसमें अलग अलग अभी 14 स्टेट आए हैं। 14 स्टेट में इनका हेतु ये होता है कि बाबा एक दूसरे का संस्कृति, एक दूसरे के लोक नृत्य, जो अभी पारंपरिक लोक नृत्य मतलब बहुत कम, बॉलीवुड ज्यादा आया है, तो ये फोक ज्यादा कम हो रहा है, तो इसलिए आगे बढ़ाने के लिए और आगे की पीढ़ी को समझना चाहिए कि अपना पारंपरिक क्या है, वो दर्शकों को मतलब जताने के लिए हम ये प्रेजेंट करते हैं।
लावनी को लेकर के कितना मतलब कि लोगों के अंदर उत्साह है? आपको लगता है कि पंजाब साइड में लावनी देखना लोग पसंद करते हैं?
सर, पंजाब में हम गुरदासपुर, चंडीगढ़, मोहाली, फिर अमृतसर, ऐसे और भी कुछ रह गए होंगे, पर ऐसे बहुत जगह पे किया है। और पंजाब में जैसे पंजाब का भंगड़ा इतना जोशीला है, वैसे ही हमारी लावनी भी जोशीली है। भले बोली भाषा अलग है, फिर भी धुन पकड़ लेते हैं, मतलब दर्शक भी पकड़ लेते हैं, तो लावनी के लिए बहुत ज्यादा रिस्पॉन्स मिलता है।
मजा आता है, कुल मिला के मजा आता है।
हाँ, रिस्पॉन्स अच्छा मिलता है। और जैसे लावनी अभी बॉलीवुड में भी आपने देखा होगा, रेखा जी ने मतलब लौंगी मिर्ची कोल्हापुर से आई हूँ, ये गाना तब फेमस हुआ था। विद्या बालन जी ने भी अभी किया था और माधुरी दीक्षित जी ने भी, वो भी महाराष्ट्रियन ही है, तो बॉलीवुड में भी एक लावनी का क्रेज हुआ है।
अब आपकी परफॉर्मेंस यहाँ पे कब रहेगी, उसके बारे में थोड़ा सा बताएं।
हमारी अभी कल 29 तारीख है, उधर कल इधर मतलब ओपनिंग है, उसका उद्घाटन है प्रोग्राम का। उसमें कल कोरियोग्राफी रहेगी, मतलब जितने राज्य है उसके कोरियोग्राफी एक सुशील शर्मा जी हमारे कोरियोग्राफर है, उन्होंने कोरियोग्राफी की है। उसके बाद हमारा जो इंडिविजुअली परफॉर्मेंस रहेगा वो 30 और 1 तारीख को भी रहेगा, लगातार हमारा 3 दिन परफॉर्मेंस रहेगा।
पब्लिक को क्या मैसेज देना चाहेंगे?
पब्लिक को यही मैसेज देना चाहिए कि ज्यादा से ज्यादा आप जितने दर्शक आओगे, हमें आपको देख के जोश आता है। हमारे लिए कि यही कि दर्शकों की ताली, यही हमारे लिए मतलब सब मानधन है।
ਤਾਂ ਇਹ ਸੀਗੇ ਸਾਡੇ ਨਾਲ ਜਿਹੜੇ ਮਹਾਰਾਸ਼ਟਰ ਤੋਂ ਜਿਹੜੇ ਲਾਵਣੀ ਜਿਹੜਾ ਹੈਗਾ ਲੈ ਕੇ ਆਏ ਨੇ, ਡਾਂਸ ਲੈ ਕੇ ਆਏ ਨੇ ਲਾਵਣੀ, ਤੇ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਭੰਗੜੇ ਦੇ ਵਿੱਚ ਜੋਸ਼ ਹੈਗਾ ਤਾਂ ਉਸ ਤਰੀਕੇ ਦੇ ਨਾਲ ਹੀ ਲਾਵਣੀ ਦੇ ਵਿੱਚ ਵੀ ਜਿਹੜਾ ਹੈਗਾ ਜੋਸ਼ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਇਹ ਵੀ ਦੱਸਿਆ ਕਿ 3 ਦਿਨ ਜਿਹੜੀ ਹੈਗੀ ਹੈ ਇਹਨਾਂ ਦੀ ਚੰਡੀਗੜ੍ਹ ਦੇ ਕਲਾਗ੍ਰਾਮ ਵਿੱਚ ਪਰਫਾਰਮੈਂਸ ਰਹੇਗੀ, ਤੇ ਇਹਨਾਂ ਨੇ ਲੋਕਾਂ ਨੂੰ ਇਹ ਵੀ ਅਪੀਲ ਕਰੀ ਕਿ ਇਸ ਮੇਲੇ ਦੇ ਵਿੱਚ ਜ਼ਰੂਰ ਆਉਣ ਤੇ ਭਾਰਤ ਦਾ ਜਿਹੜਾ ਹੈਗਾ ਕਲਚਰ, ਅਲੱਗ-ਅਲੱਗ ਤਰ੍ਹਾਂ ਦਾ ਕਲਚਰ ਹੈਗਾ, ਉਹ ਜ਼ਰੂਰ ਦੇਖ ਕੇ ਜਾਣ।